ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਸੋਚਦੇ ਹੋਣੇ ਆ ਇੰਨਾ ਸਮਾਨ ਕਿਉਂ ਬਾਹਰ ਕੱਢਿਆ ਹੋਇਆ ਆ। ਅਸਲ ਵਿੱਚ ਆਪਾਂ ਮੰਗਵਾਏ ਹੋਏ ਸੀਗੇ ਪੈਕਰਸ ਤੇ ਮੂਵਰਸ ਜਿਹੜੇ ਹੁੰਦੇ ਆ, ਤੇ ਆਪਾਂ ਸਾਰਾ ਸਮਾਨ ਕਰਵਾ ਰਹੇ ਸੀ ਪੈਕ। ਤੇ ਆਹ ਦੇਖੋ ਆਪਣਾ ਕਮਰਾ ਜਿਹੜਾ ਸਾਰਾ ਸਮਾਨ ਬਾਹਰ ਕੱਢਿਆ ਹੋਇਆ ਸੀਗਾ, ਤੇ ਇੱਧਰ ਆਪਣੀ ਅਲਮਾਰੀ ਵਗੈਰਾ ਵੀ ਪੈਕ ਹੋ ਗਈ ਸੀਗੀ। ਕਿੰਨਾ ਖਲਾਰਾ ਪਿਆ ਹੋਇਆ। ਵੈਸੇ ਸਮਾਨ ਵਧੀਆ ਪੈਕ ਕਰ ਦਿੰਦੇ ਆ ਨਾ, ਟਾਈਮ ਵੀ ਨਹੀਂ ਜ਼ਿਆਦਾ ਲਗਾਇਆ, ਯਾਨੀ ਕਿ ਥੋੜ੍ਹੇ ਟਾਈਮ ਵਿੱਚ ਹੀ, 1 ਘੰਟੇ ਵਿੱਚ ਹੀ ਕਰ ਦਿੱਤਾ ਸੀਗਾ ਸਾਰਾ। ਤੇ ਇੱਧਰ ਅਲਮਾਰੀ ਤੇ ਇੱਕ ਜਿਹੜਾ ਬੈੱਡ, ਉਹ ਥੋੜ੍ਹੇ ਜ਼ਿਆਦਾ ਵੱਡੇ ਸੀਗੇ, ਉਹਨਾਂ ਨੂੰ ਥੋੜ੍ਹਾ ਟਾਈਮ ਲੱਗ ਗਿਆ। ਤੇ ਕਾਫੀ ਸਮਾਨ ਲੈ ਕੇ ਆਏ ਸੀਗੇ ਜਿੱਦਾਂ। ਤੇ ਤਕਰੀਬਨ ਹੁਣ ਫਿਰ ਉਹਨਾਂ ਨੇ ਕਿਹਾ ਕਿ ਚਲੋ ਸਮਾਨ ਨੂੰ ਥੱਲੇ ਕੱਢਦੇ ਹਾਂ, ਤੇ ਅਲਮਾਰੀ ਕੱਢਣ ਲੱਗ ਪਏ ਸੀਗੇ ਤੇ ਇੱਥੇ ਅਲਮਾਰੀ ਕੱਢ ਰਹੇ ਸੀਗੇ। ਇਸ ਤੋਂ ਬਾਅਦ ਫਿਰ ਅਲਮਾਰੀ ਨੂੰ ਟਾਈਮ ਬਹੁਤ ਲੱਗ ਗਿਆ ਸੀਗਾ, ਪਰ ਪੈਕ ਬਹੁਤ ਵਧੀਆ ਕੀਤਾ। ਮੈਨੂੰ ਇਹ ਚੀਜ਼ ਵਧੀਆ ਲੱਗੀ ਹੈ ਨਾ ਕਿ ਸਮਾਨ ਤੁਹਾਡਾ ਖਰਾਬ ਹੋਣ ਦੀ ਬਿਲਕੁਲ ਟੈਨਸ਼ਨ ਨਹੀਂ ਹੁੰਦੀ। ਤੇ ਆਪਣਾ ਸਾਰਾ ਸਮਾਨ ਪੈਕ ਹੋ ਗਿਆ ਸੀ ਤੇ ਅਖੀਰ ਵਿੱਚ ਆਪਾਂ ਫੋਰ ਵੀਲਰ 'ਚ ਉਹਨੂੰ ਲਾਤਾ ਸੀ। ਲਓ ਜੀ, ਫਿਰ ਹੋ ਗਿਆ ਸੀ ਆਪਣਾ ਸਫ਼ਰ ਸ਼ੁਰੂ ਤੇ ਮੈਂ ਬੈਠ ਗਈ ਸੀ ਬੱਸ ਵਿੱਚ। ਤੇ ਕਿਉਂਕਿ ਠੰਡ ਆ ਨਾ, ਬੱਸ ਵਿੱਚ ਹੀ ਸਹੀ ਰਹਿੰਦਾ ਆ ਸਫ਼ਰ। ਤੇ ਜਾ ਰਹੀ ਸੀਗੀ, ਬਾਹਰੋਂ ਹਵਾ ਬਹੁਤ ਆਉਂਦੀ ਸੀਗੀ ਤੇ ਆਪਾਂ ਇੱਥੇ ਸ਼ੀਸ਼ਾ ਬੰਦ ਕਰ ਦਿੱਤਾ। ਸਾਹਮਣੇ ਕਿਸੇ ਸਵਾਰੀ ਨੇ ਸ਼ੀਸ਼ਾ ਖੋਲ੍ਹ ਦਿੱਤਾ ਤੇ ਮੈਨੂੰ ਇੰਨੀ ਹਵਾ ਲੱਗੀ, ਠੰਡ ਲੱਗੀ, ਮੇਰਾ ਤੇ ਸਿਰ ਦੁਖਣ ਲੱਗ ਪਿਆ। ਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਬਲੌਗ ਇੱਥੇ ਸ਼ੂਟ ਕਰ ਲੈਂਦੇ ਹਾਂ। ਇੱਥੇ ਮੈਂ ਬੈਠੀ ਹੋਈ ਸੀਗੀ ਬੱਸ ਵਿੱਚ ਤੇ ਮੈਂ ਕਿਹਾ ਚਲੋ ਕੈਮਰਾ ਔਨ ਕਰਦੇ ਹਾਂ। ਥੋੜ੍ਹਾ ਜਿਹਾ ਬਲੌਗ ਆਪਾਂ ਸ਼ੂਟ ਕੀਤਾ ਇੱਥੇ। ਤੇ ਹੋਰ ਤੇ ਮੇਰੇ ਕੋਲ ਹੈ ਨਹੀਂ ਸੀ ਕੁਛ ਸ਼ੂਟ ਕਰਨ ਨੂੰ, ਕਿਉਂਕਿ ਥੱਕ ਬਹੁਤ ਹੋ ਗਿਆ ਸੀਗਾ। ਤੇ ਇੱਥੇ ਦੇਖੋ ਮੈਨੂੰ ਨੀਂਦ ਵੀ ਆਈ ਜਾ ਰਹੀ ਸੀਗੀ ਹੈ ਨਾ, ਕਿਉਂਕਿ ਸਮਾਨ ਪੈਕਿੰਗ ਕਰਨੀ, ਮੈਂ ਤਾਂ ਕੁਛ ਨਹੀਂ ਕੀਤਾ ਪਰ ਨਾਲ ਬਸ ਕਰਨਾ ਪੈਂਦਾ ਨਾ ਥੋੜ੍ਹਾ, ਉਹਦੇ ਕਰਕੇ ਥੱਕ ਹੋ ਗਿਆ ਸੀਗਾ। ਤੇ ਸਫ਼ਰ ਮੇਰਾ ਲੰਬਾ ਸੀਗਾ ਤੇ ਇੱਥੇ ਮੈਂ ਬੈਠੀ ਹੋਈ ਸੀਗੀ, ਲਗਾਤਾਰ ਸਫ਼ਰ ਕਰਦੀ ਜਾ ਰਹੀ ਸੀਗੀ। ਪਰ ਮੈਨੂੰ ਅੱਜ ਕੱਲ੍ਹ ਹੈ ਨਾ ਬੱਸ ਵਿੱਚ ਵੋਮੀਟਿੰਗ ਹੋਣ ਲੱਗ ਪੈਂਦੀ ਆ, ਉਹਦੇ ਕਰਕੇ ਪ੍ਰੋਬਲਮ ਹੋ ਜਾਂਦੀ ਹੈ। ਇਸ ਕਰਕੇ ਹੈ ਨਾ ਆਪਾਂ ਥੋੜ੍ਹਾ ਜਿਹਾ ਆਹ ਸੰਤਰੇ ਦੀਆਂ ਟੋਫੀਆਂ ਤੇ ਆਹ ਸੀਗੀਆਂ ਖੱਟੀਆਂ ਮਿੱਠੀਆਂ ਸੀ, ਇਹਨੂੰ ਪਤਾ ਨਹੀਂ ਕੀ ਕਹਿੰਦੇ ਆ, ਇਹ ਮੈਂ ਉੱਥੋਂ ਬੱਸ ਸਟੈਂਡ ਤੋਂ ਹੀ ਲੈ ਲਈਆਂ ਸੀਗੀਆਂ, ਉਹ ਨਾਲ ਰੱਖ ਲਈਆਂ ਸੀਗੀਆਂ। ਤੇ ਵੈਸੇ ਜਦੋਂ ਮੈਂ ਇਹਨਾਂ ਨੂੰ ਵਰਤਿਆ ਨਾ, ਮੈਨੂੰ ਮੁੜ ਕੇ ਬਿਲਕੁਲ ਵੀ ਜਿੱਦਾਂ ਵੋਮੀਟਿੰਗ ਜਾਂ ਦਿਲ ਪੱਟ ਹੋਣਾ ਜਿੱਦਾਂ ਬੱਸਾਂ ਵਿੱਚ ਹੋ ਜਾਂਦਾ, ਬਿਲਕੁਲ ਨਹੀਂ ਹੋਇਆ। ਹਾਂਜੀ, ਲਓ ਜੀ, ਇਸ ਤੋਂ ਬਾਅਦ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗ ਗਈ ਸੀਗੀ ਹੈ ਨਾ, ਕਿਉਂਕਿ ਸਫ਼ਰ ਜ਼ਿਆਦਾ ਸੀਗਾ। ਤੇ ਮੈਂ ਕਿਹਾ ਚਲੋ ਕਿਤੇ ਰੁਕਦੇ ਹਾਂ ਹੈ ਨਾ, ਤੇ ਭੁੱਖ ਲੱਗੀ ਆ, ਕੁਛ ਖਾਂਦੇ ਹਾਂ ਹੈ ਨਾ। ਤੇ ਆਪਾਂ ਇੱਥੇ ਰੁਕੇ ਵੀ ਸੀਗੇ ਤੇ ਉੱਥੇ ਥੋੜ੍ਹਾ ਜਿਹਾ ਕੁਛ ਖਾਧਾ ਸੀਗਾ ਤੇ ਉਹ ਮੇਰੇ ਤੋਂ ਥੋੜ੍ਹਾ ਸ਼ੂਟ ਨਹੀਂ ਹੋ ਪਾਇਆ ਇੱਥੇ। ਤੇ ਆਹ ਦੇਖੋ ਜੀ, ਤੇ ਇਹ ਮੈਂ ਜਿੱਥੇ ਗਈ ਸੀ ਉੱਥੋਂ ਵਾਪਸ ਆ ਰਹੀ ਸੀਗੀ, ਠੀਕ ਹੈ। ਇਹ ਵਾਪਸੀ ਦਾ ਮੈਂ ਥੋੜ੍ਹਾ ਜਿਹਾ ਫਿਰ ਸ਼ੂਟ ਕੀਤਾ ਸੀਗਾ। ਤੇ ਉਹ ਤੁਸੀਂ ਜਿਹੜਾ ਪਿੱਛੇ ਦੇਖਿਆ ਸੀ ਉਹ ਮੈਂ ਜਾ ਰਹੀ ਸੀ। ਤੇ ਹੁਣ ਆਪਾਂ ਜਿਹੜਾ ਵੀ ਆਪਣਾ ਕੰਮ ਕਰਨ ਵਾਲਾ ਸੀ ਜਾਂ ਜਿੱਥੇ ਵੀ ਮੈਂ ਗਈ ਸੀ ਉੱਥੋਂ ਮੈਂ ਵਾਪਸ ਆ ਰਹੀ ਸੀਗੀ। ਤੇ ਮੈਂ ਕਿਹਾ ਚਲੋ ਬਲੌਗ ਸ਼ੂਟ ਕਰ ਲੈਂਦੀ ਹਾਂ।
ਹਾਂਜੀ, ਪਹਿਲਾਂ ਆਪਾਂ ਸਿੰਘਾਂ ਸ਼ਹੀਦਾਂ ਦੇ ਮੱਥਾ ਟੇਕਿਆ, ਬਹੁਤ ਵਧੀਆ ਲੱਗਾ। ਉਸ ਤੋਂ ਬਾਅਦ ਆਪਾਂ ਗਏ ਸੀ ਗੁਰਦੁਆਰਾ ਸਾਹਿਬ ਤੇ ਨਾਲ ਨਾਨੀ ਹੁਣੀ ਆਏ ਸੀ, ਉਹਨਾਂ ਨੂੰ ਮਿਲੇ। ਹਾਂਜੀ, ਲੋ ਦੋਸਤੋ, ਮੈਂ ਗਈ ਸੀਗੀ ਹਨਾ ਕਿੱਥੇ ਸਪੈਸ਼ਲ ਜਗ੍ਹਾ ਤੇ, ਤੇ ਉਹ ਕਿਹੜੀ ਜਗ੍ਹਾ ਤੇ ਗਈ ਸੀ ਇਹ ਤੋਂ ਨੈਕਸਟ ਬਲੌਗ ਵਿੱਚ ਤੁਸੀਂ ਦੇਖੋਗੇ। ਤੇ ਆਪਣੇ ਇਹ ਤੋਂ ਬਾਅਦ ਬਹੁਤ ਵਧੀਆ ਵਧੀਆ ਘੈਂਟ ਘੈਂਟ ਬਲੌਗ ਆਉਣਗੇ ਤੇ ਮੈਂ ਕਿੱਥੇ ਗਈ ਹਾਂ ਉਹ ਸਾਰੇ ਅਗਲੇ ਨੈਕਸਟ ਬਲੌਗਾਂ ਵਿੱਚ ਪਤਾ ਲੱਗੂਗਾ। ਤੇ ਉੱਥੇ ਨਾ ਬਹੁਤ ਜ਼ਿਆਦਾ ਮਤਲਬ ਘੱਟ ਰੇਟ ਤੇ ਸਮਝ ਲਓ ਸੇਲ ਵਿੱਚ ਹੀ ਸੀਗੀ। ਮੈਂ ਲੈ ਕੇ ਆਈ ਸੀ ਲਿਪਸਟਿਕ, ਮੇਰਾ ਫੇਵਰੇਟ ਸ਼ੇਡ ਹੈ ਇਹ ਵਾਲਾ, ਮਸੀਂ ਮਿਲਿਆ, ਪਰ ਬਹੁਤ ਹਨਾ ਜ਼ਿਆਦਾ ਇਹ ਜਿੱਦਾਂ ਆ ਪੱਕੀ ਆ ਵੀ ਛੇਤੀ ਲਹਿੰਦੀ ਨਹੀਂ ਹੈਗੀ ਜਿੰਨਾ ਮਰਜ਼ੀ ਖਾਣ ਪੀਣ ਤੋਂ ਬਾਅਦ ਵੀ। ਤੇ ਤੁਸੀਂ ਇਹਦਾ ਪ੍ਰਾਈਸ ਸੁਣ ਕੇ ਵੀ ਹੈਰਾਨ ਹੋ ਜਾਓਗੇ। ਇਹ ਸਿਰਫ ਲਈ ਆ ਮੈਂ 30 ਰੁਪਏ ਦੀ, 30 ਰੁਪਏ, 30 ਰੁਪਏ ਦੀ। ਤੇ ਇਹਦੀ ਮੈਂ ਤੁਹਾਨੂੰ ਸ਼ੇਡ ਦਿਖਾਉਂਦੀ ਆ ਇਹਨੂੰ ਖੋਲ੍ਹ ਕੇ। ਤੇ ਅੱਜ ਹੀ ਮੈਂ ਪਹਿਲੇ ਦਿਨ ਹੀ ਯੂਜ਼ ਕੀਤੀ, ਬਹੁਤ ਜ਼ਿਆਦਾ ਵਧੀਆ ਆ। ਦੇਖਿਓ ਤੁਸੀਂ, ਆਹ ਦੇ ਮੈਨੂੰ ਬਹੁਤ ਪਸੰਦ ਆ ਇੱਦਾਂ ਦੀ। ਮੈਂ ਨਾ ਵਿਆਹ ਤੋਂ ਬਾਅਦ ਇੱਦਾਂ ਦੀ ਹੁੰਦੀ ਸੀਗੀ ਤੇ ਮੁੜ ਕੇ ਮੈਨੂੰ ਮਿਲੀ ਨਹੀਂ। ਮਿਲਦੀ ਤਾਂ ਸੀ ਪਰ ਉਹ ਛੇਤੀ ਹਨਾ ਲਹਿ ਜਾਂਦੀ ਹੁੰਦੀ ਸੀ ਖਾਣ ਪੀਣ ਤੋਂ ਬਾਅਦ, ਪਰ ਇਹ ਵਾਲੀ ਹੈ ਜਿਹੜੀ ਹਨਾ ਬਹੁਤ ਵਧੀਆ ਸੀਗੀ। ਤੇ ਇਹ ਮੈਂ ਇੰਨੀ ਸਸਤੀ ਲਿਪਸਟਿਕ ਦੇਖ ਕੇ ਮੈਂ ਤਾਂ ਹੈਰਾਨ ਹੋ ਗਈ। 20-20, 30-30 ਰੁਪਏ ਦੀਆਂ ਚੀਜ਼ਾਂ ਸੀਗੀਆਂ। ਹੈਂਕੀ ਲੈ ਲਓ, ਲਿਪਸਟਿਕ ਲੈ ਲਓ, ਨੇਲ ਪੇਂਟ ਲੈ ਲਓ, ਚਾਹੇ ਕੁਛ ਵੀ ਲੈ ਲਓ, ਠੀਕ ਹੈ। ਤੇ ਮੈਂ ਇਕੱਲੀ ਲਿਪਸਟਿਕ ਲਈ ਉੱਥੋਂ, ਹੋਰ ਵੀ ਲੈ ਲੈਣਾ ਚਾਹੀਦਾ ਸੀ, ਹੁਣ ਮੈਂ ਪਛਤਾਉਂਦੀ। ਪਰ ਉਹ ਕਿਹੜਾ ਥਾਂ ਸੀ ਉਸ ਚੀਜ਼ ਦਾ ਤੁਹਾਨੂੰ ਪਤਾ ਨੈਕਸਟ ਬਲੌਗ ਵਿੱਚ ਲੱਗੂਗਾ। ਉੱਥੇ ਮੈਂ ਬਲੌਗ ਬਣੇ ਹੋਏ ਆ, ਪਰ ਪਾਉਂਗੀ ਮੈਂ ਅੱਗੇ ਹੈ ਨਾ, ਥੋੜ੍ਹੇ ਦਿਨ ਛੱਡ ਕੇ। ਤੇ ਉਹ ਐਡੀਟਿੰਗ ਕਰਨ ਵਾਲੇ ਪਏ ਆ, ਐਡੀਟਿੰਗ ਕਰਕੇ ਫਿਰ ਮੈਂ ਅੱਗੇ ਪਾਉਂਗੀ। ਇਸ ਲਈ ਤੁਸੀਂ ਮੇਰੇ ਬਲੌਗਸ ਦੇ ਨਾਲ ਬਣੇ ਰਹੋ ਸਾਰੇ ਜਣੇ ਤੇ ਦੱਸਿਓ ਕਿੱਦਾਂ ਲੱਗੀ ਸ਼ੇਡ। ਮੈਨੂੰ ਬਹੁਤ ਪਸੰਦ ਆਈ, ਬਹੁਤ ਜ਼ਿਆਦਾ ਵਧੀਆ ਲੱਗੀ। ਤੇ ਚਲੋ ਨੇਲ ਪੇਂਟ ਨਹੀਂ ਫਿਰ ਮੈਂ ਲੈ ਕੇ ਆਂਦੀ। ਚਲੋ ਇਸ ਬਲੌਗ ਦਾ ਮੈਂ ਇੱਥੇ ਹੀ ਐਂਡ ਕਰਦੀ ਹਾਂ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ, ਤੇ ਉੱਥੇ ਤੁਸੀਂ ਦੇਖੋਗੇ ਆਖਰ ਮਗਰ ਮੈਂ ਗਈ ਕਿੱਥੇ ਸੀਗੀ ਤੇ ਉਸ ਤੋਂ ਬਾਅਦ ਫਿਰ ਮੈਂ ਕਿੱਥੇ ਗਈ ਹਾਂ, ਉਹ ਸਾਰਾ ਕੁਛ ਤੁਹਾਨੂੰ ਆਉਣ ਵਾਲੇ ਬਲੌਗਸ ਵਿੱਚ ਹੀ ਪਤਾ ਲੱਗਣਗੇ ਜੀ।